ਕੇਰਲਾ ਦੇ ਵਿੱਚ ਇੱਕ ਇਜਾਵਾ ਜਾਤੀ ਹੈਗੀ ਆ, ਜਿੱਥੋਂ ਦੀਆਂ ਔਰਤਾਂ ਤੇ ਬੜਾ ਹੀ ਤਸ਼ੱਦਦ ਢਾਹਿਆ ਗਿਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹਨਾਂ ਔਰਤਾਂ ਨੂੰ ਆਪਣੇ ਸਰੀਰਕ ਤਨ ਢਕਣ ਦੀ ਆਗਿਆ ਨਹੀਂ ਸੀਗੀ। ਇਸ ਦਾ ਤੁਸੀਂ ਉਲੇਖ ਹੈ ਜਿਹੜਾ ਜਾਂ ਇਸ ਦਾ ਜੋ ਬਿਰਤਾਂਤ ਆ, ਉਹ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਇਹ ਔਰਤਾਂ ਜੇਕਰ ਆਪਣਾ ਤਨ ਢੱਕਦੀਆਂ ਸੀ ਜਾਂ ਆਪਣਾ ਲੱਕ ਤੋਂ ਉੱਪਰਲਾ ਸਰੀਰ ਕਿਸੇ ਵੀ ਕੱਪੜੇ ਨਾਲ ਢੱਕਦੀਆਂ ਸੀ, ਇਸ ਲਈ ਉਹਨਾਂ ਨੂੰ ਟੈਕਸ ਦੇਣਾ ਪੈਂਦਾ ਸੀ। ਇਹ ਜੋ ਘਟਨਾ ਇਹ ਕੇਰਲਾ ਦੀ ਹੈ ਜੋ ਮੈਂ ਤੁਹਾਨੂੰ ਦੱਸਣ ਜਾ ਰਿਹਾ, ਤੇ ਇਹ ਤੁਹਾਡੇ ਦਿਮਾਗ ਨੂੰ ਹਲੂਣ ਕੇ ਰੱਖ ਦੇਵੇਗੀ। ਕੇਰਲਾ ਦੀ ਇਜਾਵਾ ਜਾਤੀ ਦੀ ਇੱਕ ਔਰਤ ਹੋਈ ਹੈਗੀ Nangli, ਜਿਸ ਦਾ ਕਿ ਇਤਿਹਾਸਕ ਤੌਰ ਤੇ ਬੜਾ ਹੀ ਵੱਡਾ ਨਾਮ ਹੈਗਾ, ਜਿਸ ਨੇ ਵਿਰੋਧ ਦੀ ਬਹੁਤ ਵੱਡੀ ਸਿਰਜਣਾ ਕੀਤੀ ਸੀਗੀ ਦੱਖਣ ਭਾਰਤ ਦੇ ਵਿੱਚ, ਖਾਸ ਕਰ ਔਰਤਾਂ ਦੇ ਲਈ। ਇਹ ਔਰਤ ਵਿਰੋਧ ਦੇ ਵਜੋਂ ਆਪਣਾ ਜਿਹੜਾ ਸਰੀਰਕ ਤਨ ਢੱਕਣ ਦੀ ਇੱਛਾ ਰੱਖਦੀ ਹੈ। ਕਹਿੰਦੀ ਵੀ ਮੈਂ ਆਪਣਾ ਸਰੀਰ ਕਿਸੇ ਨੂੰ ਦਿਖਾਉਣਾ ਨਹੀਂ ਚਾਹੁੰਦੀ, ਮੈਂ ਆਪਣਾ ਸਰੀਰ ਹੈ ਜਿਹੜਾ ਉਹ ਢੱਕ ਕੇ ਰੱਖਣਾ ਚਾਹੁੰਦੀ ਹੈਗੀ। ਇਸ ਦਾ ਵਿਰੋਧ ਹੈ ਜਿਹੜਾ ਉੱਥੋਂ ਦੀ ਜਿਹੜੀ ਉੱਚੀ ਜਾਤੀ ਦੇ ਲੋਕ ਕਰਦੇ ਨੇ ਵੀ ਅਸੀਂ ਇਸ ਦਾ ਸਰੀਰ ਨਹੀਂ ਢੱਕਣ ਦੇਵਾਂਗੇ, ਇਹ ਗਲਤ ਹੈਗਾ। ਤਾਂ Nangli ਕਹਿੰਦੀ ਹੈ ਵੀ ਮੈਂ ਮੇਰੇ ਸਰੀਰ ਨਾਲ ਕੁਛ ਵੀ ਕਰਾਂ, ਇਸ ਤੇ ਤੁਹਾਨੂੰ ਕਿਸ ਤਰ੍ਹਾਂ ਦੀ ਆਪੱਤੀ ਹੋ ਸਕਦੀ ਹੈ, ਮੈਂ ਆਪਣੇ ਸਰੀਰ ਨੂੰ ਢੱਕ ਕੇ ਰੱਖਣਾ ਚਾਹੁੰਦੀ ਹਾਂ। ਇਸ ਤੇ ਉਸ ਦਾ ਵਿਰੋਧ ਹੁੰਦਾ ਗਾ ਤੇ ਉਹ ਤਕਰੀਬਨ ਇੱਕ ਮਹੀਨੇ ਲਈ ਜਦੋਂ ਆਪਣਾ ਸਰੀਰ ਢੱਕ ਕੇ ਰੱਖਦੀ ਹੈਗੀ, ਤਾਂ ਇੱਕ ਮਹੀਨੇ ਬਾਅਦ ਉਸ ਦੇ ਘਰੇ ਜਿਹੜੇ ਰਾਜੇ ਦੇ ਮੁਲਾਜ਼ਮ ਆਉਂਦੇ ਨੇ ਤੇ ਉਹ ਕਹਿੰਦੇ ਨੇ ਵੀ ਤੂੰ ਆਪਣੇ ਸਰੀਰ ਨੂੰ ਢੱਕ ਕੇ ਰੱਖਿਆ ਗਾ, ਇਸ ਦਾ ਹਰਜਾਨਾ ਤੈਨੂੰ ਦੇਣਾ ਪਵੇਗਾ। ਤਾਂ ਉਹ ਕਹਿੰਦੀ ਹੈ ਵੀ ਮੈਂ ਇਸ ਦਾ ਕੋਈ ਵੀ ਹਰਜਾਨਾ ਜਾਂ ਟੈਕਸ ਨਹੀਂ ਦੇਵਾਂਗੀ, ਇਹ ਮੇਰਾ ਸਰੀਰ ਆ, ਮੈਂ ਕੁਛ ਮਰਜ਼ੀ ਕਰਾਂ, ਮੈਂ ਆਪਣੇ ਸਰੀਰ ਨੂੰ ਢੱਕ ਕੇ ਰੱਖਣਾ ਚਾਹੁੰਦੀ ਹਾਂ, ਮੈਂ ਉਸ ਦੀ ਪ੍ਰਦਰਸ਼ਨੀ ਨਹੀਂ ਕਰਨੀ ਚਾਹੁੰਦੀ। ਤਾਂ ਇਸ ਤੇ ਉਸ ਦਾ ਵਿਰੋਧ ਹੁੰਦਾ ਗਾ। ਤੇ ਜਦੋਂ ਉਸ ਦੇ ਘਰੇ ਟੈਕਸ ਲੈਣ ਲਈ ਰਾਜੇ ਦੇ ਅਧਿਕਾਰੀ ਜਾਂਦੇ ਨੇ, ਤਾਂ ਉਹ ਅੰਦਰ ਜਾਂਦੀ ਹੈ ਤੇ ਦਾਤੀ ਦੇ ਨਾਲ ਆਪਣੇ ਸਾਥੀ ਦੇ ਜਿਹੜੇ ਸਤਨ ਨੇਗੇ ਉਹਨਾਂ ਨੂੰ ਵੱਢ ਕੇ ਉਹਨਾਂ ਨੂੰ ਭੇਟ ਕਰ ਦਿੰਦੀ ਹੈ ਕਿ ਇਹ ਮੈਂ ਆਪਣੇ ਸਾਥੀ ਦੇ ਜਿਹੜੇ ਸਤਨ ਨੇ ਟੈਕਸ ਵਜੋਂ ਤੁਹਾਨੂੰ ਦੇ ਦਿੰਦੀ। ਇਹ ਦੇਖ ਕੇ ਲੋਕ ਉੱਥੇ ਅਚੰਭਿਤ ਹੋ ਜਾਂਦੇ ਨੇ, ਹੈਰਾਨ ਹੋ ਜਾਂਦੇ ਨੇ ਤੇ ਇੱਕ ਤਰ੍ਹਾਂ ਨਾਲ ਉਹ ਦਿਮਾਗੀ ਤੌਰ ਤੋਂ ਕੰਮ ਕਰਨਾ ਬੰਦ ਕਰ ਦਿੰਦੇ ਨੇ ਵੀ ਇਹ ਕੀ ਗੱਲ ਹੋ ਗਈ, ਇਹ ਕਿਸ ਤਰ੍ਹਾਂ ਦਾ ਜਿਹੜੀ ਘਟਨਾ ਉਹ ਵਾਪਰ ਚੁੱਕੀ ਹੈ। ਇਸ ਤੋਂ ਬਾਅਦ ਉਸ ਔਰਤ Nangli ਦੀ ਮੌਤ ਹੋ ਜਾਂਦੀ ਹੈ, ਮੌਕੇ 'ਤੇ ਉਹ ਖਤਮ ਹੋ ਜਾਂਦੀ ਹੈ। ਪਰ ਇਸ ਘਟਨਾ ਤੋਂ ਬਾਅਦ ਦੱਖਣ ਭਾਰਤ ਦੇ ਵਿੱਚ ਔਰਤਾਂ ਨੇ ਬਹੁਤ ਵੱਡੇ ਪੱਧਰ ਤੇ ਹਥਿਆਰਬੰਦ ਹੋ ਕੇ ਸੰਘਰਸ਼ ਲੜਿਆ ਤੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੇ ਨਤੀਜੇ ਵਜੋਂ ਉੱਥੋਂ ਦੇ ਜੋ ਰਾਜਾ ਸੀਗੇ, ਉਹਨਾਂ ਨੂੰ ਇਸ ਪ੍ਰਥਾ ਨੂੰ ਬੰਦ ਕਰਨਾ ਪਿਆ ਤੇ ਇਸ ਦਾ ਜਿਹੜਾ ਪ੍ਰਭਾਵ ਇੱਥੋਂ ਤੱਕ ਪਿਆ ਗਾ ਕਿ ਇਸ ਨੂੰ ਭਾਰਤ ਦੀਆਂ ਸਭ ਤੋਂ ਵੱਡੀਆਂ ਘਟਨਾਵਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਗਾ। ਇਸ ਘਟਨਾ ਨੇ ਹੀ ਭਾਰਤ ਦੇ ਦੱਖਣ ਭਾਰਤੀ ਰਾਜਾਂ ਦੇ ਵਿੱਚ ਔਰਤਾਂ ਨੂੰ ਅਧਿਕਾਰ ਦਿਵਾਉਣ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਇਸ ਲਈ ਕਹਿੰਦੇ ਨੇ ਵੀ ਹਥਿਆਰਬੰਦ ਹੋ ਕੇ ਲੜਨ ਵਾਲੇ ਲੋਕਾਂ ਨੂੰ ਬਹੁਤ ਕੁਝ ਸਹਿਣਾ ਪੈਂਦਾ ਗਾ, ਬਹੁਤ ਕੁਝ ਸੋਚਣਾ ਪੈਂਦਾ ਗਾ। ਆਪਾਂ ਘਰ ਬੈਠੇ ਜਾਂ ਗੱਲਾਂ ਕਰਕੇ ਆਪਣੇ ਅਧਿਕਾਰ ਜਾਂ ਹੱਕ ਨਹੀਂ ਲੈ ਸਕਦੇ। ਹੱਕ ਲੈਣ ਦੇ ਲਈ ਹਰ ਇੱਕ ਬੰਦੇ ਨੂੰ ਇਕੱਤਰਤ, ਇਕੱਠੇ ਹੋ ਕੇ ਸੰਘਰਸ਼ ਕਰਨਾ ਪੈਂਦਾ ਗਾ। ਇਸ ਸੰਘਰਸ਼ ਦੀ ਜਾਂ ਇਸ ਯੁੱਧ ਦੀ ਜਿਹੜੀ ਚਿੰਗਾਰੀ ਸੀ, ਉਹ Nangli ਨਾਂ ਦੀ ਔਰਤ ਨੇ ਲਾਈ ਸੀ, ਪਰ ਇਸ ਲਾਈ ਹੋਈ ਚਿੰਗਾਰੀ ਨੇ ਦੱਖਣ ਭਾਰਤ ਦੇ ਵਿੱਚ ਇੱਕ ਕ੍ਰਾਂਤੀ ਲਿਆ ਦਿੱਤੀ ਸੀ। ਅੱਜ ਕੇਰਲਾ ਭਾਰਤ ਦੀਆਂ ਸਭ ਤੋਂ ਉੱਤਮ ਸਟੇਟਾਂ ਵਿੱਚੋਂ ਇੱਕ ਹੈਗਾ ਤੇ ਇਸ ਨੂੰ ਉੱਤਮ ਸਟੇਟ ਬਣਾਉਣ ਦੇ ਵਿੱਚ ਅਜਿਹੀਆਂ ਔਰਤਾਂ ਦਾ ਬਹੁਤ ਵੱਡਾ ਹੱਥ ਹੈਗਾ। ਇਸ ਘਟਨਾ ਤੋਂ ਉੱਤਰ ਭਾਰਤ ਦੀਆਂ ਔਰਤਾਂ ਨੂੰ, ਖਾਸ ਕਰ ਪੰਜਾਬ ਖਿੱਤੇ ਦੀਆਂ ਔਰਤਾਂ ਨੂੰ ਵੀ ਸਿੱਖਣਾ ਚਾਹੀਦਾ ਕਿ ਲੋਕਾਂ ਨੇ ਜਾਂ ਔਰਤਾਂ ਨੇ ਆਪਣੇ ਤਨ ਨੂੰ ਢੱਕਣ ਲਈ ਕਿਸ ਤਰ੍ਹਾਂ ਦਾ ਸੰਘਰਸ਼ ਕੀਤਾ ਹੈ। ਰੀਲਾਂ 'ਤੇ ਨੱਚ ਕੇ ਆਪਦਾ ਅੰਗ ਪ੍ਰਦਰਸ਼ਨੀ ਕਰਨੀ ਜਾਂ ਆਪਣੇ ਸਰੀਰਕ ਊਰਜਾ ਜਾਂ ਸਰੀਰਕ ਵਿਖਾਵੇ ਦਾ ਪ੍ਰਦਰਸ਼ਨ ਕਰਨਾ ਕਿਤੇ ਵੀ ਸਹੀ ਨਹੀਂ ਗਾ। ਇਹਦਾ ਪ੍ਰਭਾਵ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ 'ਤੇ ਵੀ ਗਲਤ ਪਵੇਗਾ ਅਤੇ ਤੁਹਾਡੇ ਜੋ ਬੱਚੇ ਨੇ, ਉਹ ਵੀ ਦਿਮਾਗੀ ਤੌਰ 'ਤੇ ਅਪਾਹਜ ਪੈਦਾ ਹੋਣਗੇ। ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਝੰਜੋੜ ਕੇ ਰੱਖ ਦਿੰਦੀਆਂ ਹਨ। ਇਸ ਔਰਤ ਦੀ ਯਾਦ ਦੇ ਵਿੱਚ ਕੇਰਲਾ ਦੇ Nangli ਜ਼ਿਲ੍ਹੇ ਦੇ ਵਿੱਚ ਹਰ ਸਾਲ ਬਹੁਤ ਵੱਡਾ ਮੇਲਾ ਭਰਦਾ ਗਾ ਤੇ ਇਸ ਤਰ੍ਹਾਂ ਦੀਆਂ ਔਰਤਾਂ ਨੂੰ ਸਲੂਟ ਆ, ਸਤਿਕਾਰ ਆ ਤੇ ਇਹ ਉਹ ਔਰਤਾਂ ਨੇ ਜਿਨ੍ਹਾਂ ਨੇ ਸਾਡੇ ਸਮਾਜ ਨੂੰ ਸਹੀ ਸੇਧ ਦਿੱਤੀ ਹੈਗੀ। ਇਜਾਵਾ ਔਰਤਾਂ ਨੂੰ ਭਾਰਤ ਦੀਆਂ ਉਨੀਆਂ ਜਾਤਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਜਿਨ੍ਹਾਂ ਨੇ ਔਰਤਾਂ ਦੀ ਲੜਾਈ ਦੇ ਲਈ ਬਹੁਤ ਵੱਡਾ ਘੋਲ ਲੜਿਆ ਗਿਆ। ਇਸ ਤਰ੍ਹਾਂ ਦੀਆਂ ਹੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।